ਹੁਣ ਕਿਸਾਨੀ ਧਰਨੇ ਲੱਗ ਰਹੇ ਨੇ, ਠੀਕ ਹੈ ਜੀ। ਪਰ ਸੋਚੋ, ਸਾਡੇ ਬੱਚੇ ਕਿੱਥੇ ਰਹਿੰਦੇ ਨੇ? ਏਸੀ 'ਚ। ਪੜ੍ਹਦੇ ਕਿੱਥੇ ਨੇ? ਏਸੀ ਸਕੂਲ 'ਚ। ਟਿਊਸ਼ਨ ਕਿੱਥੇ ਆ? ਏਸੀ 'ਚ। ਠੀਕ ਹੈ ਜੀ। ਉਹ ਭਾਗਾਂ ਵਾਲੇ ਮਾਂ-ਬਾਪ ਨੇ ਜਿਹੜੇ ਆਪਣੇ ਬੱਚਿਆਂ ਨੂੰ ਖੇਤ ਲੈ ਕੇ ਜਾਂਦੇ ਨੇ, ਬੱਚਿਆਂ ਨੂੰ ਖੇਤ ਦਿਖਾਉਂਦੇ ਨੇ, ਦੱਸਦੇ ਨੇ ਵੀ ਇਹ ਕਦੋਂ ਫਸਲ ਬੀਜੀ ਦੀ ਹੈ ਪੁੱਤਰ, ਕਦੋਂ ਵੱਢੀ ਦੀ ਹੈ।
ਹੂੰ
ਸਾਡੇ ਬੱਚਿਆਂ ਨੂੰ ਅੱਜ ਇਹ ਨਹੀਂ ਪਤਾ ਵੀ ਸਾਡੀ ਵੱਟ ਕਿਹਦੇ ਨਾਲ ਸਾਂਝੀ ਹੈ, ਵੱਢੀ ਦਾ ਕੀ ਹੈ, ਕਿਹੜੇ ਮੌਸਮ 'ਚ ਹਾੜੀ 'ਚ ਕੀ ਬੀਜੀ ਦਾ, ਕੀ ਵੱਢੀ ਦਾ, ਨਹੀਂ ਪਤਾ।
ਹੂੰ ਨਹੀਂ ਪਤਾ।
ਜਦੋਂ ਸਾਡੇ ਬੱਚਿਆਂ ਨੂੰ ਖੇਤੀ ਦਾ ਹੀ ਨਹੀਂ ਪਤਾ, ਸਾਡੇ ਖੇਤ ਦਾ ਨਹੀਂ ਪਤਾ, ਉਹ ਸਾਨੂੰ ਕਮਾ ਕੇ ਦੇਣਗੇ ਅਸੀਂ ਆਸ ਰੱਖਦੇ ਹਾਂ? ਦੁੱਖ ਦਾਰੂ ਸੁੱਖ ਰੋਗ ਪਿਆ।
ਹੂੰ
ਹੁਣ ਜਿਹੜਾ ਬੱਚਾ ਏਸੀ 'ਚ ਰਹਿ ਗਿਆ, ਵਿਦੇਸ਼ ਵਗ ਗਿਆ, ਉਹ ਮਾਂ-ਬਾਪ ਨੂੰ ਆ ਕੇ ਇਹ ਥੋੜ੍ਹੀ ਕਹੂ ਵੀ ਮੈਂ ਖੇਤੀ ਕਰੂੰ।
ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਵੀ ਬਾਹਰ ਆ ਜਾਓ, ਇਹਨੂੰ ਵੇਚੋ ਪਰਾਂ, ਆਪਾਂ ਕੀ ਕਰਨੀ ਹੈ।
ਕਹਿੰਦਾ ਜ਼ਮੀਨ ਵੇਚੋ, ਬਾਹਰ ਆ ਜਾਓ, ਬਾਹਰ ਆਪਣੀ ਜ਼ਿੰਦਗੀ ਤੁਸੀਂ ਵੀ ਜੀਓ, ਮੈਂ ਵੀ ਜੀਣਾ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਅਸੀਂ ਬੱਚੇ ਪਾਲਦੇ ਹੋਏ ਸਭ ਦੀ ਥਿੰਕਿੰਗ ਇਹ ਆ ਵੀ ਮੇਰਾ ਬੱਚਾ ਪੜ੍ਹਦਾ ਜੀ, ਮੈਂ ਵਿਦੇਸ਼ ਭੇਜ ਦੂੰਗਾ। ਇਹੀ ਸੋਚ ਹੈ ਨਾ ਜੀ ਸਭ ਦੀ।
ਇਹੀ ਸੋਚ ਹੈ।
ਪਰ ਕੋਈ ਇਹ ਵੀ ਤਾਂ ਸੋਚੇ ਵੀ ਬੱਚਿਆਂ ਨੂੰ ਬਾਹਰ ਭੇਜ ਕੇ ਤੁਹਾਨੂੰ ਰੋਟੀ ਕੌਣ ਦੇਊਗਾ। ਅੱਜ ਅਸੀਂ ਕਹਿੰਦੇ ਹਾਂ ਪ੍ਰਵਾਸੀ ਪੰਜਾਬ 'ਚੋਂ ਵਗ ਜਾਣ, ਪ੍ਰਵਾਸੀਆਂ ਨੂੰ ਪੰਜਾਬ 'ਚੋਂ ਭੇਜੋ, ਭੇਜੋ ਜੀ ਸਦਕੇ, ਪਰ ਆਪਣਿਆਂ ਨੂੰ ਤਾਂ ਮਜ਼ਬੂਤ ਬਣਾ ਲਓ ਜਿਨ੍ਹਾਂ ਨੇ ਕੱਲ੍ਹ ਨੂੰ ਤੁਹਾਨੂੰ ਰੋਟੀ ਦੇਣੀ ਹੈ।
ਹੂੰ
ਤੁਸੀਂ ਬੁੱਢੇ ਹੋ ਜਾਣਾ, ਬੈਠ ਜਾਣਾ, ਪਰ ਆਉਣ ਵਾਲਾ ਟਾਈਮ ਇਹੋ ਜਿਹਾ ਵੀ ਆ ਜਾਣਾ, ਰੁਪਈਆ ਹਰ ਇੱਕ ਕੋਲੇ ਆਮ ਹੋਊਗਾ। ਬੈਗ ਰੁਪਈਆਂ ਦਾ ਭਰ ਕੇ ਬੰਦਾ ਸਿਹਤ ਖਰੀਦਣ ਜਾਊ, ਪਰ ਸਿਹਤ ਕਿਤੋਂ ਨਹੀਂ ਮਿਲਣੀ। ਅੱਜ ਜੰਮਦਿਆਂ ਨੂੰ ਸ਼ੂਗਰ ਹੈ, ਹਾਂਜੀ, ਜੰਮਦਿਆਂ ਨੂੰ ਬਿਮਾਰੀਆਂ ਨੇ, ਨੋਰਮਲ ਡਿਲੀਵਰੀ ਕਿਸੇ ਦੀ ਨਹੀਂ ਹੋ ਰਹੀ।
ਹੂੰ
ਕੀ ਆਸ ਰੱਖਦੇ ਹਾਂ ਅਸੀਂ?
ਇਹ ਤੇ ਆਓ, ਨਾਰਮਲ ਡਿਲੀਵਰੀ ਕਿਉਂ ਨਹੀਂ ਹੁੰਦੀ ਅੱਜ ਕੱਲ੍ਹ? ਜਦੋਂ ਦਾਈਆਂ ਹੁੰਦੀਆਂ ਸੀਗੀਆਂ ਉਦੋਂ ਨਾਰਮਲ ਡਿਲੀਵਰੀਜ਼ ਹੋ ਜਾਂਦੀਆਂ ਸੀ।
ਨਾਰਮਲ ਡਿਲੀਵਰੀ ਜੀ ਜੀ
ਹੁਣ ਡਾਕਟਰਸ ਨੇ, ਹੁਣ ਸਭ ਕੁਝ ਹੈ, ਹੁਣ ਨਾਰਮਲ ਡਿਲੀਵਰੀ ਨਹੀਂ ਹੋ ਰਹੀ।
ਜੀ
ਤੇ ਸਭ ਤੋਂ ਵੱਡੀ ਗੱਲ, ਜਿਨ੍ਹਾਂ ਕੋਲ ਟੈਕਨੋਲੋਜੀ ਹੈ, ਯੂ ਐਸ ਏ ਵਰਗੇ ਦੇਸ਼ਾਂ ਕੋਲ, ਕੈਨੇਡਾ ਵਰਗੇ ਦੇਸ਼ਾਂ ਕੋਲ, ਯੂ ਕੇ ਵਰਗੇ ਦੇਸ਼ਾਂ ਕੋਲ ਜੇ ਅੱਜ ਟੈਕਨੋਲੋਜੀ ਹੈ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਨਾਰਮਲ ਡਿਲੀਵਰੀ ਜਿਹੜੀ ਆ ਉਹ ਜ਼ਿਆਦਾ ਪ੍ਰੈਫਰ ਕੀਤੀ ਜਾ ਰਹੀ ਹੈ ਤੇ ਜ਼ਿਆਦਾ ਹੋ ਰਹੀ ਹੈ, ਤੇ ਇੰਡੀਆ ਦੇ ਵਿੱਚ ਜਿਹੜੀ ਆ ਉਹ ਨਾਰਮਲ ਡਿਲੀਵਰੀ ਨਹੀਂ ਹੋ ਰਹੀ। ਇਹ ਕੀ ਕਾਰਨ?
ਨਾਰਮਲ ਡਿਲੀਵਰੀ ਕਿੱਥੋਂ ਹੋਊ ਵੀਰ ਜੀ? ਪਹਿਲਾਂ ਜਿਹੜੀ ਔਰਤ ਸੀ ਇਨਸਾਨ ਦੇ ਬਰਾਬਰ ਉੱਠ ਕੇ ਬੰਦੇ ਦੇ ਕੰਮ ਕਰਦੀ ਸੀ। ਸਵੇਰੇ ਤਿੰਨ ਵਜੇ ਉੱਠਣਾ, ਠੀਕ ਹੈ ਜੀ, ਮੱਝਾਂ ਨੂੰ ਪੱਠੇ ਪਾਉਣੇ, ਚਾਹ ਕਰਨੀ, ਚਾਹ ਕਰਕੇ ਘਰ ਵਾਲੇ ਨੂੰ ਖੇਤ ਤੋਰਨਾ ਹਲ ਵਾਹੁਣ ਵਾਸਤੇ, ਆਪ ਹਾਜ਼ਰੀ ਪਕਾਉਣੀ, ਧਾਰਾਂ ਚੋਣੀਆਂ, ਹੱਥੀਂ ਦੁੱਧ ਰਿੜਕਣਾ,
ਹੂੰ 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 ਹੂੰ
ਠੀਕ ਹੈ ਜੀ। ਫਿਰ ਦੋ ਕਿਲੋਮੀਟਰ ਦੂਰ ਖੇਤ ਹੋਣਾ, ਰੋਟੀ ਲੈ ਕੇ ਪਹਿਲਾਂ ਹਾਜ਼ਰੀ ਲੈ ਕੇ ਜਾਣੀ, ਫਿਰ ਸਾਢੇ ਦਸ ਵਾਲੀ ਚਾਹ ਲੈ ਕੇ ਜਾਣੀ, ਫਿਰ ਦੁਪਹਿਰ ਦੀ ਰੋਟੀ ਲੈ ਕੇ ਜਾਣੀ, ਫਿਰ ਢਾਈ ਵਾਲੀ ਚਾਹ ਲੈ ਕੇ ਜਾਣੀ, ਫਿਰ ਆ ਕੇ ਮੱਝਾਂ 'ਤੇ ਲੱਗ ਜਾਣਾ, ਰਾਤ ਦੀ ਰੋਟੀ ਦਾ ਟਾਈਮ, ਥੱਕ ਹਾਰ ਕੇ ਟੁੱਟ ਕੇ ਪੈਂਦੇ ਸੀ।
ਹੂੰ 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 ਹੂੰ
ਹੁਣ ਅੱਜ ਏਸੀਆਂ 'ਚ ਬੈਠ ਕੇ ਤੁਸੀਂ ਨਾਰਮਲ ਡਿਲੀਵਰੀ ਨੂੰ ਕਹਿ ਰਹੇ ਹੋ, ਹੱਥ ਹਿਲਾ ਕੇ ਕੋਈ ਰਾਜੀ ਨਹੀਂ, ਕੰਪਲੀਟ ਬੈੱਡ ਰੈਸਟ ਚਾਹੀਦੀ ਹੈ। ਆਪਾਂ ਕਹਿੰਦੇ ਨਾਰਮਲ ਬੱਚਾ ਪੈਦਾ ਹੋ ਜਾਏ। ਪਹਿਲਾਂ ਘਰਾਂ 'ਚ ਝਗੜੇ ਘੱਟ ਹੁੰਦੇ ਸੀ, ਕਿਉਂ? ਜੇ ਕੋਈ ਮੀਆਂ ਬੀਬੀ ਲੜ ਵੀ ਪੈਂਦੇ ਸੀ, ਜਦੋਂ ਨੂੰ ਕੰਮਕਾਰ 'ਚੋਂ ਪਹਿਲਾਂ ਤਾਂ ਟਾਈਮ ਹੀ ਨਹੀਂ ਨਿਕਲਦਾ ਸੀ।
ਹੂੰ
ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਸ਼ਡਿਊਲ ਸੀ।
ਹੂੰ
ਦੂਜਾ, ਮੋਬਾਇਲ ਨਹੀਂ ਸੀ ਹੁੰਦੇ, ਕਿਤੇ ਸੁਨੇਹਾ ਲੱਗਦਾ ਪੇਕਿਆਂ ਨੂੰ ਵੀ ਭਾਈ ਤੁਹਾਡੀ ਕੁੜੀ ਪ੍ਰਾਹੁਣੇ ਨੇ ਕੁੱਟਤੀ, ਜਦੋਂ ਨੂੰ ਪੇਕੇ ਆਉਂਦੇ ਸੀ ਦੁਬਾਰੇ ਸੁਲ੍ਹਾ ਹੋ ਰਹੀ ਹੁੰਦੀ ਸੀ।
ਹੂੰ
ਹੁਣ ਤੁਰਤ ਬਟਨ ਨੱਪੋ, ਆ ਜਾਓ ਲੈ ਜਾਓ, ਕੋਈ ਨਹੀਂ ਗੱਲ ਪੁੱਛਦਾ ਵੀ ਕੀ ਹੋਈ ਸੀ, ਚੱਕ ਕੇ ਲੈ ਜਾਂਦੇ ਨੇ।
ਹੂੰ ਹੂੰ
ਫੇਰ ਜੀ ਤੁਰ ਕੇ ਕੋਈ ਰਾਜੀ ਨਹੀਂ,
ਹੂੰ
ਸੈਰ ਕੋਈ ਨਹੀਂ ਕਰਦਾ।
ਹੂੰ
ਆਪਾਂ ਕਹਿੰਦੇ ਆ ਬੇਟੀ ਨੂੰ ਪ੍ਰੈਗਨੈਂਟ ਹੈ, ਭਾਈ ਤੈਂ ਕੰਮ ਨਹੀਂ ਕਰਨਾ, ਤੈਂ ਡੱਕਾ ਨਹੀਂ ਤੋਰਨਾ। ਮੇਰੇ ਘਰੇ ਖੁਦ ਮੇਰੇ ਬ੍ਰਦਰ ਕੋਲ ਦੋ ਬੱਚੇ ਨੇ, ਦੋਏ ਨਾਰਮਲ ਡਿਲੀਵਰੀ ਨਾਲ ਹੋਏ ਨੇ।
ਹੂੰ ਉਹ ਕਿੱਦਾਂ? ਡਾਕਟਰ ਡਾਕਟਰ ਨੇ ਕਿਹਾ ਨਹੀਂ ਸੀ?
ਉਹ ਕਿੱਦਾਂ ਕਿ ਜੀ ਭਾਬੀ ਜੀ ਕੰਮ ਕਰਦੇ ਨੇ, ਕੰਮ ਕਰਦੇ ਰਹੇ ਨੇ। ਜਿੱਦੇ ਬੱਚਾ ਹੋਣਾ ਸੀ ਉਦੋਂ ਵੀ ਕੱਪੜੇ ਸੁੱਕਣੇ ਪਾਉਣ ਲੱਗ ਰਹੇ ਸੀ ਧੋ ਕੇ, ਉਦੋਂ ਦਰਦ ਉੱਠਿਆ ਜਦੋਂ ਗਏ ਨਾਰਮਲ ਡਿਲੀਵਰੀ।
ਹੂੰ ਹੂੰ
ਸਾਡੀਆਂ ਖੁਰਾਕਾਂ, ਸਾਡਾ ਅਸੀਂ ਤਾਂ ਜੀ ਦੇਖੋ ਘਰ ਚੰਗਾ ਚਾਹੀਦਾ, ਕੋਠੀ ਪਰਮਾਤਮਾ ਸਭ ਨੂੰ ਦੇਵੇ, ਨੌਕਰ ਵੀ ਹਰੇਕ ਨੂੰ ਚਾਹੀਦਾ।
ਹੂੰ
ਇਹ ਤਾਂ ਇੱਕ ਅਸੀਂ ਬੁਰਕੀ ਨਹੀਂ ਮੂੰਹ 'ਚ ਦੂਜੇ ਤੋਂ ਪਵਾ ਸਕਦੇ।
ਹੂੰ
ਅਸੀਂ ਕਹਿੰਦੇ ਸਾਨੂੰ ਹੱਥ ਨਾ ਹਿਲਾਉਣਾ ਪਵੇ।
ਹੂੰ
ਦੁਖਾਂਤ ਇਹ ਹੈ ਜੀ।
ਮੈਂ ਨਾ ਅਸਲ ਦੇ ਵਿੱਚ ਅ, ਔਰਤਾਂ ਦੀ ਜਿਹੜੀ ਦਿੱਕਤ ਆ ਨਾ, ਉਹ ਪੜ੍ਹ ਰਿਹਾ ਸੀਗਾ ਵੀ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ।
ਜੀ ਜੀ ਦੇਖੋ ਜੀ,
ਤੁਸੀਂ ਇਹ ਗੱਲ ਅ, ਕਹਿ ਰਹੇ ਹੋ ਵੀ ਹਾਂ, ਅ, ਜਿਹੜੀਆਂ ਔਰਤਾਂ ਨੇ ਉਹ ਇਸ ਸਮੇਂ ਆਪਣਾ ਸਰੀਰ ਨਹੀਂ ਹਿਲਾਉਂਦੀਆਂ, ਤੁਰਦੀਆਂ ਫਿਰਦੀਆਂ ਨਹੀਂ ਹੈ, ਤਾਂ ਜਿਹੜੀ ਨਾਰਮਲ ਡਿਲੀਵਰੀ ਨਹੀਂ ਹੁੰਦੀ।
ਬਿਲਕੁਲ ਜੀ, ਜੀ
ਪਰ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਸ ਤਰੀਕੇ ਦੇ ਹਾਲਾਤ ਹੈ, ਜੇ ਔਰਤਾਂ ਉਸ ਤਰੀਕੇ ਨਾਲ ਜਿੱਦਾਂ ਉਹ ਨਾਰਮਲ ਪਹਿਲਾਂ ਚੱਲਦੀਆਂ ਹੁੰਦੀਆਂ, ਉਹ ਨਾਰਮਲੀ ਉਸ ਤਰੀਕੇ ਨਾਲ ਕੰਮ ਕਰਨ, ਤਾਂ ਬੇਬੀ ਤੇ ਜਾਨ ਤੇ ਬਹੁਤ ਖਤਰਾ ਆ ਜਾਂਦਾ।
ਜੀ
ਕਈ ਵਾਰੀ ਅਸੀਂ ਦੇਖਦੇ ਹਾਂ ਵੀ ਬੇਬੀ ਡਿਲੀਵਰੀ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਜਾਂਦੀ ਹੈ।
ਵੀਰ ਜੀ,
ਡਾਕਟਰਸ ਕਹਿ ਦਿੰਦੇ ਆ ਵੀ ਪੂਰਾ ਬੈੱਡ ਰੈਸਟ ਲਓ, ਨਹੀਂ ਤਾਂ ਬੇਬੀ ਦੀ ਜਾਨ ਤੇ ਖਪ- ਖਤਰਾ।
ਬਿਲ ਦੇਖੋ ਜੀ, ਇਹ ਨਹੀਂ ਹੁੰਦਾ ਕਿ ਪ੍ਰੈਗਨੈਂਸੀ ਹੋ ਗਈ ਹੁਣ ਆਪਾਂ ਕੰਮ ਕਰਨ ਲੱਗ ਜਾਓ।
ਪਹਿਲੇ ਦਿਨ ਤੋਂ ਹੀ ਸਾਨੂੰ ਐਕਟਿਵ ਰਹਿਣਾ ਚਾਹੀਦਾ। ਸਾਡੀ ਬੋਡੀ ਨੂੰ ਜਿਹੋ ਜਿਹੀ ਤੁਸੀਂ ਆਦਤ ਪਾ ਲਓਗੇ, ਇਹਨੇ ਉੱਥੇ ਹੀ ਆ ਜਾਣਾ। ਫਿਰ ਦੂਜੀ ਗੱਲ, ਡਾਕਟਰ ਸਾਹਿਬ ਨੇ ਤਾਂ ਕਹਿਣਾ ਹੀ ਕਹਿਣਾ ਵੀ ਕੰਪਲੀਟ ਬੈੱਡ ਰੈਸਟ ਕਰੋ। ਖੁਰਾਕਾਂ ਕੀ ਨੇ? ਅੱਜ ਕੋਈ ਭੈਣ ਪ੍ਰੈਗਨੈਂਟ ਹੈ, ਉਹਨੂੰ ਪੁੱਛੋ ਵੀ ਬੇਟਾ ਕਿਹੜਾ ਫਰੂਟ ਖਾਣਾ, ਉਹ ਕਹੂ ਨਾ ਗੋਲ ਗੱਪੇ ਲਿਆ ਦਿਓ, ਮੇਰਾ ਬਰਗਰ ਨੂੰ ਜੀ ਕਰਦਾ। ਖਾਣੀਆਂ ਤਾਂ ਗਲੀਆਂ ਸੜੀਆਂ ਚੀਜ਼ਾਂ ਨੇ ਜੀ, ਫਿਰ ਉਹ ਬੱਚੇ ਤੇ ਸਾਈਡ ਇਫੈਕਟ ਹੋਏਗਾ ਨਹੀਂ? ਇੱਥੇ ਤੱਕ ਮੈਂ ਕਹਿ ਸਕਦਾ ਜਨਾਬ, ਜਦੋਂ ਕਿਸੇ ਦੇ ਘਰੇ ਕੋਈ ਬੇਟੀ ਨੂੰਹ ਪ੍ਰੈਗਨੈਂਟ ਹੈ, ਉਹਦੇ ਰੂਮ ਦੇ ਵਿੱਚ ਜਿਹੜੀ ਫੋਟੋ ਹੋਊ, ਹਰ ਰੋਜ਼ ਉਹ ਫੋਟੋ ਨੂੰ ਦੇਖੂ, ਉਹਦਾ ਫੋਟੋ ਦਾ ਵੀ ਅਸਰ ਬੱਚੇ ਤੇ ਪੈਂਦਾ ਹੈ।
ਹੂੰ
ਬੱਚਾ ਉਹੋ ਜਿਹੇ ਗੁਣਾਂ ਵਾਲਾ ਪੈਦਾ ਹੋਊਗਾ। ਠੀਕ ਹੈ ਨਾ ਜੀ? ਇਹ ਜਿਹੜੇ ਮਰਜ਼ੀ ਵੈਦ ਵਿਦਵਾਨ ਤੋਂ ਪੁੱਛ ਲਿਓ, ਪੁਰਾਣੀਆਂ ਦਾਈਆਂ ਨੂੰ ਪੁੱਛ ਲਿਓ।
ਹੂੰ
ਹੁਣ ਅਸੀਂ ਦੇਖਦੇ ਕੀ ਆ? ਚੌਵੀ ਘੰਟੇ ਮੋਬਾਈਲ, ਟੀਵੀ। ਖੁਰਾਕਾਂ ਕੀ ਨੇ ਜੀ? ਸਾਡੀਆਂ ਖੁਰਾਕਾਂ ਕਿਹੜੀਆਂ ਨੇ? ਫਲ ਅਸੀਂ ਨਹੀਂ ਖਾਣਾ, ਠੀਕ ਹੈ ਜੀ, ਤੇ ਕੋਈ ਸ਼ੇਕ ਅਸੀਂ ਨਹੀਂ ਪੀਣਾ। ਕੋਈ ਜਿਹੜੀ ਸਾਡੇ ਥਿੰਕਿੰਗ ਕੀ ਆ, ਗਰਮ ਚੀਜ਼ਾਂ ਖਾਣੀਆਂ ਨੇ, ਉਹੀ ਬੱਚੇ ਤੇ ਅਸਰ ਹੋਣਾ। ਪ੍ਰੋਪਰ ਕੀ ਚਾਹੀਦਾ? ਹੁਣ ਮੈਂ ਕਹਿੰਦਾ ਉਹਨਾਂ ਵੀ ਗਰਮੀਆਂ ਆ ਗਈਆਂ, ਤਾਂਬੇ ਦੇ ਬਰਤਨ 'ਚ ਪਾਣੀ ਲਓ, ਪੀਓ। ਤਾਂਬੇ ਨੂੰ ਕੇਵਲ ਉਦੋਂ ਛੱਡੋ ਜਦੋਂ ਉਹ 'ਤੇ ਹਰੀ ਕਾਈ ਜੰਮਦੀ ਹੈ, ਭਾਵ ਬਰਸਾਤਾਂ ਦੇ ਹੁਮਸ ਦੇ ਦਿਨ, ਉਦੋਂ ਤਾਂਬੇ ਦੇ ਉੱਪਰ ਜ਼ਹਿਰ ਪੈਦਾ ਹੁੰਦੀ ਹੈ।
ਬਰਸਾਤਾਂ ਦੇ ਦਿਨਾਂ 'ਚ ਉਦੋਂ ਨਹੀਂ ਪੀਣਾ ਚਾਹੀਦਾ।
ਬਰਸਾਤਾਂ ਦੇ ਦਿਨਾਂ 'ਚ ਨਹੀਂ ਪੀਣਾ ਚਾਹੀਦਾ। ਨਹੀਂ, ਬਾਰਾਂ ਮਹੀਨੇ ਤੀਹ ਦਿਨ ਕਹਿੰਦੇ ਤਾਂਬੇ ਦਾ ਪਾਣੀ ਪੀਓ, ਪਰ ਜਦੋਂ ਤਾਂਬਾ ਹਰਾ ਹੋਣ ਲੱਗ ਜਾਂਦਾ ਨਾ, ਉਦੋਂ ਉਹ ਜ਼ਹਿਰ ਬਣਦੀ ਹੈ, ਉਦੋਂ ਛੱਡ ਦਿਓ। ਮਿੱਟੀ ਦੇ ਬਰਤਨਾਂ 'ਚ ਅਸੀਂ ਨਹੀਂ ਖਾਂਦੇ। ਹੁਣ ਆਪਾਂ ਵੇਖਦੇ ਹਾਂ ਸੋਨੇ ਦੀਆਂ ਕੰਧਾਂ ਨੇ, ਵੱਡੇ ਵੱਡੇ ਮਹਿਲ ਨੇ, ਘਰੇ ਕੱਪ, ਅਗਲਾ ਕਹਿੰਦਾ ਜੀ ਅਸੀਂ ਮਿੱਟੀ 'ਚ ਖਾਣ ਲੱਗ ਗਏ। ਕਿਉਂ ਖਾਣ ਲੱਗ ਗਏ ਜੀ? ਪੁਰਾਣੇ ਸੱਭਿਅਤਾ 'ਤੇ ਸਾਨੂੰ ਆਉਣਾ ਪਏਗਾ। ਮੈਂ ਇਹ ਕਹਿਣ ਤੇ ਗੁਰੇਜ਼ ਨਹੀਂ ਕਰਾਂਗਾ, ਕਣਕ ਸਾਡੀ ਫਸਲ ਹੀ ਨਹੀਂ।
ਫਸਲ ਨਹੀਂ ਹੈ ਸਾਡੀ?
ਨਹੀਂ ਜੀ,
ਕਿੰਨਾ ਦੀ ਹੈ?
ਕਣਕ ਬਾਹਰੋਂ ਆਈ ਹੈ ਜੀ।